ਸੈਬੂ ਪਾਰੀ ਕਰ ਗਈ।
Sahib vlog.
ਸੈਬੂ ਸਤਿ ਸ਼੍ਰੀ ਅਕਾਲ। ਜਨਾਬ ਜੀ ਸਤਿ ਸ਼੍ਰੀ ਅਕਾਲ। ਅੱਜ ਗਿਆਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ ਮੇਰੇ ਪਤੀ ਦੇਵ ਜੀ ਉੱਠ ਕੇ ਨਹਾਏ ਆ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਗਾਇਸ, welcome back ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਬਾਰ-ਬਾਰ ਉਹੀ ਗੱਲ ਹੋ ਗਈ ਹੈ, ਡਬਲ ਡਬਲ ਹੋ ਗਈ ਹੈ। ਗੁੰਨੂ ਹੋਰੀ ਹੋ ਰਹੀ ਹੈ ਸਕੂਲ ਵਾਸਤੇ ਰੈਡੀ, ਟਾਈਮ ਹੋ ਗਿਆ ਪੌਣੇ ਅੱਠ। ਤੇ ਅੱਜ ਗੁੰਨੂ ਜਨਾਬ ਜੀ ਦੀ ਆਈ ਹੋਈ ਸੀ ਸਾਸੂ ਮਾਂ ਕੱਲ੍ਹ ਦੀ, ਮੰਮੀ ਆਏ ਹੋਏ ਸੀਗੇ, ਮੰਮੀ ਦੇ ਆਉਣ ਤੋਂ ਬਾਅਦ ਠੀਕ ਹੋਏ, ਅੱਜ ਉੱਠੇ ਨਾਲ ਹੀ ਅਮੰਤ। ਫਿਰ ਮਿਲਾਉਂਦੇ ਆ ਤੁਹਾਨੂੰ, ਅਮੰਤ ਨਹਾ ਰਹੀ ਹੈ।
ਉਹਨੂੰ ਗਰਮ ਗਰਮ ਲੱਗੀ ਜਾਂਦਾ ਪਾਣੀ।
ਚੱਲ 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 ਦੁੱਧ ਪੀ, ਟਾਈਮ ਹੋ ਗਿਆ। ਫਿਰ ਮਿਲਦੇ ਆ ਗਾਇਸ ਤੁਹਾਨੂੰ ਅਸੀਂ।
ਗਰਮ।
ਗੁੰਨੂ ਹੋਰਾਂ ਨੂੰ ਛੱਡਿਆ, ਉਹਨਾਂ ਨੇ ਵੀ ਜਾਣਾ ਹੀ ਆ ਵਾਪਸ, ਕੱਲ ਦੇ ਆਏ ਹੋਏ ਆ। ਫਿਰ ਮਿਲਾਉਂਦੇ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਗਾਇਜ਼, ਆਪਾਂ ਹੁਣ ਸਾਰੇ ਗੱਡੀ ਚ ਆ ਗਏ। ਦੇਖੋ ਪਿੱਛੇ ਬੈਠੇ ਆ ਸਾਰੇ, ਅੱਗੇ ਮੈਂ ਤੇ ਪਾਪਾ ਬੈਠੇ।
ਐਡੀ ਸੰਗਤ,
ਅੱਜ ਮੈਂ ਮੰਮਾ ਦੀ ਸੀਟ ਰੋਕ ਲਈ, ਅੱਜ ਮੰਮੀ ਸੀਟ ਰੋਕ ਲਈ।
ਹਫਤੇ ਬਾਅਦ ਗੱਡੀ ਚਲਾਈ ਆ,
ਯੈਸ, ਪਹਿਲੀ ਵਾਰੀ ਪਾਪਾ ਨੇ ਗੱਡੀ ਚਲਾਈ ਹੈ।
ਚੌਵੀ ਘੰਟੇ ਹੋ ਗਏ। ਉਹ ਵੀ ਨਾਨੀ ਆਈ ਤਾਂ, ਜੇ ਨਾਨੀ ਹੋਰ ਨਾ ਆਉਂਦੀ ਬਸ ਫਿਰ।
ਗੱਡੀ ਵੀ ਨਹੀਂ ਚੱਲਣੀ ਸੀਗੀ,
ਉਦੋਂ ਹੀ ਆ ਜਾਂਦੀ ਮੈਂ।
ਹੋਰ ਕੀ।
ਉਦੋਂ ਹੀ ਗੱਡੀ ਚਲਾਉਣ ਨੂੰ ਮਿਲ ਜਾਂਦੀ।
ਕਾਕਾ ਹਵਾ ਦੇਖਿਓ ਉੱਤਰ ਕੇ।
ਕਿਹੜੇ ਟਾਇਰ ਚ ਹੈ?
ਸਾਰਾ ਜਗ੍ਹਾ ਤੇ ਚੱਲੀ ਜਾਂਦੀ, ਦੇਖਿਓ ਸਾਰੇ।
ਪੀਰੀਅਡ ਹੈ ਹੀ ਨਹੀਂ ਮੰਮਾ।
ਕਿੱਥੇ ਸਾਡਾ ਸਕੂਲ? ਕਿੱਥੇ ਸਾਡਾ ਸਕੂਲ?
ਸਾਡੇ ਕੱਲ
ਜਲਦੀ
ਧੁੱਪ ਨਿਕਲੇ ਅੱਜ ਤਾਂ।
punjabi ਵਾਲੇ ਮੈਮ ਨੇ ਤਾਂ ਬੱਚਾ ਦਿਖਾਇਆ ਸੀਗਾ ਪੀਟੀ ਬਾਏ।
ਜਲਦੀ ਚੱਲੋ, ਉਹਦੇ ਖਰੇ ਸੌਰੀ ਹੈ।
ਕਾਦੀ?
ਸਕੋਰਪੀਓ ਯੂਨੀਵਰਸਿਟੀ
ਅੱਛਾ
ਸਕੂਲ ਪਹੁੰਚ ਗਏ, ਭੱਜੋ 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 ਭੱਜੋ, ਸਕੂਲ
ਉਧਰ ਨੂੰ ਜਾਣਾ ਮੈਂ ਤੇ
ਉਸ ਹੁਣ ਵਾਹ ਵੂਹ ਲੈ ਨਾ ਤੇ ਮੈਨੂੰ
ਸਕੂਲ ਪਹੁੰਚ ਗਏ।
ਚਲੋ ਚਲੋ ਚਲੋ, ਪਹੁੰਚ ਗਈ।
ਲਾਇਬ੍ਰੇਰੀ ਵਾਲੇ ਮੈਮ ਨੇ ਸਾਡੇ।
ਚਲੋ ਬਾਏ। ਇਹਨੂੰ ਕਿਉਂ ਬੰਦ ਕਰਤਾ?
ਬਾਏ। ਬੰਦ ਨਹੀਂ ਹੋ ਰਹੀ। ਬਾਏ।
ਬਾਏ। ਮੇਰੀ ਜਗ੍ਹਾ ਤੇ ਆ ਗਿਆ। ਬੰਦ ਹੋ ਗਈ।
ਹੂੰ।
ਅੱਜ ਜ਼ਿਆਦਾ ਭੀੜ ਆ। ਅੱਗੇ ਜਦੋਂ ਮੈਂ ਛੱਡਣ ਆਉਣਾ ਉਹਨਾਂ ਇੰਨੀ ਨਹੀਂ ਹੁੰਦੀ, ਖਾਲੀ ਜਿਹਾ ਪਿਆ ਹੁੰਦਾ ਅੱਜ। ਬਸ ਇਸੇ ਕੁ ਟਾਈਮ ਤੇ ਹੀ ਆਉਂਦੇ ਹੁੰਦੇ। ਮਨ ਤਾਂ ਜਾਣਾ ਸਕੂਲ ਜਾਵੜਾ, ਅੱਜ ਇੱਥੇ ਕਲਾਸ ਲਾਇਆ।
ਨਹੀਂ ਨਹੀਂ ਨਹੀਂ।
ਨਹੀਂ ਕਿਉਂ ਨਹੀਂ?
ਮੁਕਤਸਰ ਜਾਊਂਗਾ ਕਿ ਅੱਜ ਤਾਂ ਮਾਂ ਤੇ ਛੁੱਟੀ ਆ, ਮਾਂ ਤੋਂ ਸਾਰਾ ਦਿਨ ਖੇਡ ਲੂ ਆਪਦੀ ਡੋਲ ਨਾਲ।
ਮਾਨਤ ਦੀ ਛੁੱਟੀ ਅੱਜ ਤਾਂ, ਮਾਨਤ ਨੂੰ ਮੌਜਾਂ। ਬੱਸ 'ਚ ਠੰਡ ਲੱਗੀ, ਕੋਟ ਪਾ ਲਈ। ਕਿਹੜੀ ਬੱਸ ਜਾਂਦੀ? ਨਿਊ ਦੀਪ ਵਾਲਿਆਂ ਦੀ ਜਾਂਦੀ?
ਇਹ ਤਾਂ ਫਰੀਦਕੋਟ ਜਾਂਦੇ ਆ ਜੀ। ਫਤਿਹ ਫਤਿਹ।
ਕਿਹੜੀ ਜਾਊਗੀ ਇੱਧਰ? ਫਤਿਹ ਵਾਲਿਆਂ ਦੀ ਜਾਊਗੀ। ਮਾਨ ਤੂੰ ਕਿਹੜੀ ਬੱਸ ਜਾਊਗੀ ਤੁਹਾਡੇ ਮੁਕਤਸਰ, ਪਤਾ ਤੈਨੂੰ?
ਹੂੰ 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 ਆਪ ਨਹੀਂ ਪਤਾ।
ਆਧਾਰ ਕਾਰਡ ਵਾਲੀ ਤੇ
ਅਸੀਂ ਆਧਾਰ ਕਾਰਡ ਵਾਲੇ ਤੇ ਜਾਣਾ ਹਨਾ, ਫਰੀ ਤਾਂ ਆਏ।
ਆਧਾਰ ਕਾਰਡ ਵਾਲੀ, ਆਧਾਰ ਕਾਰਡ ਵਾਲੀ।
ਧਿਆਨ ਰੱਖਿਓ ਆਪਣਾ। ਬਾਏ।
ਬਾਏ ਮਾਨਤੂ। ਚਲੋ ਗਾਇਸ ਚਲਿਏ। ਆਹ ਦੇਖ ਲਓ ਬਠਿੰਡੇ ਸ਼ਹਿਰ ਦਾ ਹਾਲ, ਗੰਦ ਗੰਦ ਗੰਦ, ਸਮੈਲ ਚੜਾਤੀ। ਦੇਖੋ ਪਾਣੀ ਜਾਈ ਜਾਂਦਾ, ਇਹ ਕਚਹਿਰੀ ਵਾਲੇ ਤੇ ਐਂ ਖੜਾ ਰਹਿੰਦਾ ਨਾ, ਉਹ ਤੇ ਭਰ ਜੂਗਾ ਸਾਰਾ। ਲੋ ਜੀ, ਉਹਨਾਂ ਨੂੰ ਚੜਾਤਾ ਸੀ ਪਰ ਹਜੇ ਤੱਕ ਅਸੀਂ ਘਰੇ ਨਹੀਂ ਪਹੁੰਚੇ। ਉਹ ਖੜੇ ਜਨਾਬ ਜੀ ਸ਼ੀਸ਼ੇ 'ਚ ਦੇਖਦੇ ਆ। ਡੈਡੀ ਦੀਆਂ ਸਰਿੰਜਾਂ ਲੈਣ ਆਉਣੀਆਂ ਸੀ, ਪਹਿਲਾਂ ਡੈਡੀ ਦੀ ਮੈਡੀਸਨ ਲਈ ਤੇ ਹੁਣ ਲੈਣੇ ਆ ਸਰਿੰਜਾਂ। ਰਾਤ ਲੈਣ ਚੱਲਿਆ ਸੀ ਬਟ ਫਿਰ ਮੈਂ ਗਿਆ ਨਹੀਂ। ਮੰਮੀ ਕਹਿੰਦੇ ਚਲੋ ਰਾਤ ਸਾਰ ਲੈਂਦੇ, ਥੋੜੀ ਹਾਰਡ ਜੀ ਹੋ ਗਈ ਸੀ ਉਹ, ਦੋ ਕੁ ਦਿਨ ਹੀ ਯੂਜ਼ ਹੁੰਦੀ ਆ, ਖਤਮ ਹੋਈਆਂ ਪਈਆਂ ਸੀ। ਅੱਜ ਦੇਖਿਓ, ਅੱਜ ਉੱਠ ਗਏ ਨਾ ਮੰਜੇ ਤੋਂ, ਕੰਮ ਹੀ ਕੰਮ ਨਿਕਲਣਾ, ਆਹ ਵੀ ਕਰਨ ਵਾਲਾ, ਉਹ ਵੀ ਕਰਨ ਵਾਲਾ, ਆਹ ਵੀ ਕਰਨ ਵਾਲਾ, ਉਹ ਵੀ ਕਰਨ ਵਾਲਾ। ਹੂੰ ਥੋੜੇ ਤਾਂ ਹੈਗੇ ਆ। ਸਾਬੂ ਨੇ ਖਾਣੇ ਆ ਓਟਸ,
ਇਹਦੇ ਚ ਪਾ ਲਓ।
ਜਨਾਬ ਜੀ ਨੇ ਖਾਣੇ ਆ ਚਾਵਲ ਪਲੱਸ ਨਿਊਟਰੀ, ਗੁੰਨੂ ਨੇ ਖਾਣੇ ਆ ਇਕੱਲੇ ਚਾਵਲ।
Seven plus nutri.
Yes.
ਤੂੰ ਕੀ ਖਾਣਾ? ਨਿਊਟਰੀ ਖਾਣੀ, ਚਾਵਲ ਖਾਣੇ ਨਾ?
ਮੈਨੂੰ ਨਹੀਂ।
ਚਲੋ ਗਾਇਸ ਤੁਸੀਂ ਵੀ ਖਾ ਲਓ, ਆਜੋ। ਦੁਬਾਰਾ ਤੋਂ ਵਾਪਸ ਆ ਗਿਆ ਸੀ ਕੈਮਰਾ ਚੱਕਣ ਲਈ, ਇੰਨੇ ਦਿਨ ਕੈਮਰਾ ਚੱਕਣਾ ਹੀ ਭੁੱਲ ਗਏ ਸੀ।
ਉਹ ਚਲੇ ਗਏ ਮਾਂ ਤੋਂ?
ਹਾਂ।
ਉਹ ਬੈਠੇ ਆ ਉੱਥੇ।
ਤੈਨੂੰ ਦੇਖਦੇ ਆ ਬੈਠੇ ਆ ਉਧਰ, ਵਾਪਸ ਲੈ ਆਏ ਸੀ ਅਸੀਂ। ਦੇਖ ਲਓ ਹਾਲ, ਦੇਖ ਲਓ ਗਾਇਸ ਇਹਦੇ।
ਇੱਕ ਬਾਥਰੂਮ 'ਚ ਬੈਠੀ ਹੈ।
ਸੈਬੂ ਹੈ ਨਾ, ਮਾਨ ਤੋਂ ਉੱਤੇ ਬੈਠੀ ਸੀ ਨਾ।
ਚਮਚਾ ਲਿਆਓ।
ਕਿੱਥੇ
ਆ ਭਾਈ ਚਮਚੇ ਇੱਧਰ,
ਕਿੱਥੇ ਮੰਮਾ?
ਜਿੱਧਰ ਤੂੰ ਚੱਪਲਾਂ ਪਾਉਣ ਗਿਆ ਸੀ ਬੈਠੀ ਆ ਨਾ ਮਾਨਤ। ਗੁੰਨੂ ਨੂੰ ਪਤਾ ਹੀ ਨਹੀਂ।
ਉਹ ਆਪਣਾ ਚੈਨਲ ਆ ਰਿਹਾ।
ਘਰੇ ਵੀ ਪਹੁੰਚ ਗਈ ਅਗਲੀ, ਖੇਡ ਰਹੀ ਆ, ਅੱਜ ਛੁੱਟੀ ਆ ਉਹਨੂੰ।
ਇੱਕ
ਹੋਰ
ਲੋ ਗਾਇਸ, ਅੱਜ ਅਸੀਂ ਗੁੰਨੂ ਨੂੰ ਗੱਡੀ ਤੇ ਛੱਡਣ ਚੱਲੇ। ਅੱਜ ਸੁਬਹ ਦੇ ਅਸੀਂ ਗੱਡੀ 'ਚ ਘੁੰਮ ਰਹੇ ਆ। ਕੀ ਆ? ਲੈ ਮੈਂ ਖੋਲਾਂ, ਖਿਲਾਰ ਲੇਗਾ। ਗੱਡੀ 'ਚੋਂ ਆ ਲੱਭ ਗਈ ਇਹਨਾਂ ਨੂੰ। ਲੈ ਮੈਂ ਖੋਲ ਕੇ ਦੇਵਾਂ।
ਖੁੱਲ ਗਈ।
ਬੈਗ ਕਿੱਥੇ ਤੇਰਾ?
ਆ ਸੀ।
ਕਿੰਨੀ ਗਰਮੈਸ਼ ਆ ਗੱਡੀ 'ਚ ਤਾਂ।
ਹੋਰ ਮੇਰੇ ਤੇ ਮੇਰੇ ਤੇ ਤਾਂ ਪਾਪਾ ਤੋਂ ਵੀ ਜ਼ਿਆਦਾ ਪਾਵਰ ਹੈ।
ਗੱਡੀ 'ਚ ਕੋਟੀ ਪਾ ਕੇ ਨਹੀਂ। ਗੱਡੀ ਸਾਡੀ ਧਵਾਉਣ ਵਾਲੀ ਹੋਈ ਪਈ ਆ, ਬਹੁਤ ਜ਼ਿਆਦਾ ਗੰਦੀ ਆ।
ਆਲੋ ਭਈਆ।
ਸਾਹਮਣੇ ਉਹ ਬੰਦ ਆ ਅੱਜ ਕਾਰ ਵਾਸ਼, ਨਹੀਂ ਤਾਂ ਧਵਾ ਲੈ।
ਅੱਜ ਤੋਂ
ਕੱਢ ਲੈ ਬੈਗ। ਸੀਜ਼ਰ ਨੂੰ ਬੈਠਾ ਰਹਿੰਦੇ, ਸੀਜ਼ਰ ਨੂੰ ਛੇੜਦੇ।
ਬਾਅਦ ਚ ਲੈ ਲਾਂਗੇ।
ਬਸ ਰੈਡੀ ਆ, ਉਹ ਆ ਗਏ। ਗੁੰਨੂ ਨੂੰ ਇੱਥੇ ਛੱਡਣ ਆਇਆ ਗਾਈਜ਼, ਇੱਥੇ ਜਾਊਗੀ ਟਿਊਸ਼ਨ ਤੇ।
ਬੈਗ ਕੱਢ।
ਬੈਗ ਕੱਢ ਲਾ। ਸੀਜ਼ਰ ਕੰਨ ਖੜੇ ਕਰਦਾ ਤੁਹਾਡੇ। ਸੀਜ਼ਰ ਹੈ, ਸੀਜ਼ਰ ਹੋਰ ਸਾਨੂੰ ਪੈ ਜੇ।
ਮੈਂ ਤਾਂ ਨਹੀਂ ਜਾਂਦੀ ਨੇੜੇ।
ਬੰਨਿਆ ਹੋਇਆਗਾ।
ਠੀਕ ਹੈ, ਹੈਲੋ।
ਓਏ, ਆ ਖੇਡਣ ਦੀ ਜਗ੍ਹਾ ਓਏ? ਹਾਂ, ਖੇਡਣ ਦੀ ਜਗ੍ਹਾ ਹੈ। ਕੌਣ ਕੌਣ ਆਇਆ?
ਮੈਨੂੰ ਪਤਾ ਹੀ ਨਹੀਂ ਸੀ।
ਹਾਂ, ਮੈਨੂੰ ਪਤਾ
ਤੈਨੂੰ ਦੱਸਿਆ ਹੀ ਨਹੀਂ ਕਿਹਦਾ। ਹੁਣ ਚੱਲੇ ਆ ਗਾਈਜ਼ ਅਸੀਂ, ਭਾਈ ਦਾ ਪਤਾ ਲੈਣ ਲੱਗ ਗਏ ਸੀ।
ਉਹ ਅੱਗ ਲੱਗੀ ਪਈ।
ਅੱਗ ਲੱਗੀ ਨਹੀਂ ਪਈ, ਅੱਗ ਲਾਈ ਆ।
ਕਿਸੇ ਨੇ ਆ ਕੇ ਘਰ ਤੇ ਅੱਗ ਲਾਤੀ।
ਘਰ ਤੇ ਕਿਉਂ ਲਾਊਗਾ ਕੋਈ? ਕਮਲੇ ਆ ਨਾ ਇੱਕ ਤਾਂ ਏਡੇ ਜਵਾਕ ਸਾਡੇ। ਵੈਸੇ ਉਹਨਾਂ ਨੇ ਫਾਲਤੂ ਕਾਗਜ਼ ਪੱਤਾ ਉਹ ਮਚਾਇਆ, ਪੱਤੇ ਪੁੱਤੇ ਜੇ ਇਕੱਠੇ ਹੋ ਜਾਂਦੇ ਆ। ਵਿਆਹ ਇੱਥੇ ਫੰਕਸ਼ਨ ਆ ਕੋਈ, ਚੱਲੀਏ ਖਾਣ ਪੀਣ। ਮੇਰੇ ਘਰ ਵਾਲਾ ਕੁਝ ਖਾਂਦਾ ਨਹੀਂ, ਨਹੀਂ ਤਾਂ ਵਿਆਹ 'ਚ ਵੜ ਜਾਂਦੇ। ਬਾਈ ਦੇ ਵੀ ਸੈੱਲ ਹੋਰ ਘਟ ਗਏ,
ਕਿੰਨੇ?
ਫਿਫ ਉਹਨਾਂ ਦੇ ਰਹਿ ਗਏ ਛਪੰਜਾ ਹਜ਼ਾਰ, ਫਿਫਟੀ ਸਿਕਸ ਥਾਊਜ਼ੈਂਡ,
ਪੰਜਾ ਕਿੰਨੇ? ਪਾਪਾ ਦੇ ਕਿੰਨੇ ਆ?
ਫਿਫਟੀ ਸਿਕਸ ਥਾਊਜ਼ੈਂਡ।
ਅੱਜ ਪਾਪਾ ਦੇ
ਪਾਪਾ ਦੇ ਸੈਵਨਟੀ ਸੈਵਨ ਥਾਊਜ਼ੈਂਡ। ਸਾਰੇ ਜਾਣੇ ਬਿਮਾਰ ਹੋ ਗਏ ਸੀ ਗਾਇਸ, ਤਾਂ ਕਰਕੇ ਸਾਡੇ ਇੰਨੇ ਦਿਨ ਵਲੌਗ ਨਹੀਂ ਆਏ।
ਪਾਪਾ ਦੇ ਚਾਰ
ਸਾਰੇ ਜਾਣੇ ਨਹੀਂ, ਮੇਰੇ ਪਤੀ ਦੇਵ ਜੀ ਇਕੱਲੇ ਸਾਡੇ ਘਰ 'ਚ।
ਫਿਫਟੀ ਸਿਕਸ ਥਾਊਜ਼ੈਂਡ। ਇੰਨੇ ਘੱਟ ਹੋਏ ਗਏ,
ਉਧਰ ਮਾਨਵ ਹੋਰੀ ਸਾਰੇ ਹੋ ਗਏ ਸੀ ਵਾਰੀ ਵਾਰੀ ਨਾਲ, ਵਾਰੀ ਵਾਰੀ ਨਾਲ।
ਇੰਨੇ ਘੱਟ ਹੋ ਗਏ ਫਿਫਟੀ ਸਿਕਸ ਥਾਊਜ਼ੈਂਡ।
ਯੈਸ,
ਦੇਖੋ, ਇੰਨਾ ਖਤਰਨਾਕ ਸੈਵਨਟੀ ਸੈਵਨ ਥਾਊਜ਼ੈਂਡ।
ਡੇਂਗੂ ਬਹੁਤ ਖਤਰਨਾਕ ਹੈ। ਸੀ ਸੂਰਜ ਦੇਵਤਾ ਸਨਸੈਟ ਹੋ ਰਿਹਾ। ਇੰਨਾ ਜ਼ਿਆਦਾ ਰਸ਼ ਰਹਿੰਦਾ ਨਾ ਪੁਲ ਤੇ। ਮੈਂ ਆ ਪੁਲ ਤੇ ਕੱਲ ਐਕਟਿਵਾ ਲੈ ਕੇ ਆਈ ਸੀ, ਐਕਟਿਵਾ ਵਾਲੇ ਦਾ ਤਾਂ ਕੁਛ, ਜਿੱਥੇ ਉਹ ਬੱਸ ਖੜੀ ਉੱਥੇ ਖੜੀ ਸੀ ਮੈਂ,
ਉਹਨੂੰ ਮੈਂ ਕਿਹਾ ਤਾਂ ਗਲਤ ਲੈ
ਤੇ ਉੱਥੇ ਨਹੀਂ ਸਕੂਟਰੀ ਮੇਰੀ ਬੁੜਕੀ ਜਾਵੇ। ਗਾਇਜ਼, ਇਹ ਡਾਲਫਿਨ ਚੌਂਕ ਤੋਂ ਕੀ ਬਣਾਤਾ,
ਗੁਰਮੁਖ।
ਗੁਰਮੁਖੀ, ਗੁਰਮੁਖੀ।
ਗੁਰਮੁਖੀ ਚੌਂਕ ਬਣਾਤਾ। ਆ ਦੇਖੋ, ਉੜਾੜਾ ਲਿਖਤਾ ਚੌਂਕ ਤੇ। ਡਾਲਫਿਨਸ ਵਿਚਾਰੀਆਂ ਉਤਾਰਤੀਆਂ। ਘੁੰਮ ਗਏ, ਘੁੰਮ ਗਏ, ਘੁੰਮ ਗਏ, ਘੁੰਮ ਗਏ, ਘੁੰਮ ਗਏ, ਘੁੰਮ ਗਏ, ਘੁੰਮ ਗਏ। ਉਹ ਸੀ ਲਿਖਿਆ ਹੋਇਆ, ਦਿਖ ਗਿਆ ਤੁਹਾਨੂੰ? ਇਹ ਆ ਟੀਵੀ ਟਾਵਰ ਸਾਡੇ ਬਠਿੰਡੇ ਦਾ, ਤੇ ਇੱਧਰ ਆਪਣਾ ਘਰ। ਚੱਲਦੇ ਆ ਘਰ ਨੂੰ।
ਕਿੱਥੇ ਆਪਣੇ ਘਰ?
ਉਹ ਟੀਵੀ ਟਾਵਰ ਦੇ ਉੱਪਰ
ਦਿਖਦਾ ਨਹੀਂ।
ਛੁੱਟੀ ਹੋ ਗਈ ਨਾ ਪੰਜ ਵਜੇ।
ਜਾਮ ਹੀ ਜਾਮ ਹੋ ਗਿਆ ਗਾਇਸ, ਅੱਗੇ ਵੀ ਤੇ ਸ਼ੀਸ਼ੇ 'ਚ ਪਿੱਛੇ ਵੀ।
ਦੇਖੋ ਪਿੱਛੇ, ਪਿੱਛੇ ਦੇਖੋ।
ਉਹ ਦੂਰ ਤੱਕ ਲਾਈਨਾਂ ਹੀ ਲਾਈਨਾਂ ਲਾਈਨਾਂ। ਦੇਖ ਲਿਆ, ਇੱਥੋਂ ਵੀ ਦੀਂਦਾ ਮੈਨੂੰ। ਇੱਥੇ ਹੀ ਖੜਦੇ ਆ ਅਸੀਂ ਅੱਜ ਪੁਲ ਤੇ ਥੱਲੇ ਉਤਰਦੇ। ਬਹੁਤ ਜ਼ਿਆਦਾ ਜਾਮ ਹੈ, ਬਹੁਤ ਜ਼ਿਆਦਾ ਜਾਮ ਹੈ। ਦੇਖ ਕਿਵੇਂ ਚੜਿਆ ਆ ਉੱਪਰ। ਸੈਫੂ ਕਹਿੰਦਾ ਇੰਨੀ ਤਾਕਤ ਕਿਵੇਂ ਆ ਗਈ ਫਲੈਕਸਾਂ। ਉਹ ਉੱਤਰ ਜਾਣਗੇ, ਸਾਈਡ ਤੇ ਕੁਛ ਲਾਇਆ ਹੋਣਾਗਾ। ਦੇਖਾਂ, ਉਹ ਸੀ, ਉਹ ਉੱਥੋਂ ਉਤਰ ਜੂਗਾ।
ਉੱਥੇ ਪੈਰ ਰੱਖ ਕੇ ਆਏ।
ਹਾਂ, ਬਦਲ ਦੇਣਗੇ। ਉਹ ਚੰਡੋਲ ਚੱਲੀ ਜਾਂਦੀ ਸੀ ਓਏ, ਦੇਖੀ ਸੀ?
ਉਹ ਹਾਂ, ਚਲੀ ਗਈ ਮੈਂ ਪਹਿਲਾਂ।
ਆਏ ਚੱਲਾਂਗੇ। ਬਾਈ ਮੋਟੇ ਸੋ ਜੀ, ਮੈਂ ਆਉਣੀ ਆ, ਭੂਆ ਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਆ, ਠੀਕ ਹੈ? ਸੋ ਜੀ, ਗੇੜੀ ਲਾਉਣ ਨਹੀਂ ਜਾਣਾ। ਪੈ ਗਈ ਭੂਆ? ਹੋਰ ਚਲੀਏ? ਮੈਂ ਤਾਂ ਤਿਆਰ ਆ। ਕੀ ਪਾਉਣਾ? ਕਿੱਥੇ ਆ? ਐਕਟਿਵਾ ਤੇ ਲੈ ਕੇ ਜਾਣਾ ਭੂਆ ਨੂੰ, ਐਕਟਿਵਾ ਤੇ। ਗਈ ਆਪਾਂ ਕੰਬਲ ਲੈਣ ਆ ਗਏ।
ਆਹ ਸਭ ਤੋਂ ਮੋਟਾ, ਸਭ ਤੋਂ ਨਿੱਘਾ ਕੰਬਲ ਹੈ, ਸਾਢੇ ਬਾਰਾਂ ਫੁੱਟ। ਕਲਰ ਦੀ ਵੀ ਗਾਰੰਟੀ ਹੈ, ਬੋਰਡ ਦਾ ਵੀ ਗਾਰੰਟੀ।
ਕਿੰਨੀ ਲੈਂਥ ਹੁੰਦੀ ਇਹਨਾਂ ਦੀ?
ਲੰਬਾਈ ਪੌਣੇ ਅੱਠ ਫੁੱਟ ਲੰਬਾਈ ਹੈ, ਸਾਢੇ ਪੰਜ ਫੁੱਟ ਚੌੜਾਈ ਹੈ।
ਹੂੰ
ਸਿੰਗਲ ਡਬਲ ਦਾ ਸਾਈਜ਼ ਏਡਾ ਫਰਕ ਹੈ, ਏਡਾ ਸਾਈਜ਼ ਹੈ।
ਸਿੰਗਲ ਡਬਲ ਦਾ?
ਹਾਂ, ਏਡਾ ਸਾਈਜ਼ ਦਾ ਫਰਕ ਹੁੰਦਾ ਜੀ।
ਏ ਭੂਆ ਦਾ ਕੰਬਲ ਲੈ ਲਿਆ, ਐਡਾ ਵੱਡਾ ਘੈਂਟ ਕੰਬਲ ਮਿਲ ਗਿਆ, ਰੇਟ ਵੀ ਸਹੀ। ਘਰੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਖੋਲ ਕੇ। ਭੂਆ ਦੋ ਹਜ਼ਾਰ ਦਾ ਆਇਆ ਨਾ, ਕੱਢੋ ਬਾਹਰ। ਹੁਣ ਸੀਜ਼ਨ ਆ, ਪਹਿਲਾਂ ਲੈ ਕੇ ਰੱਖੋ ਫਿਰ ਸਸਤੇ ਹੁੰਦੇ ਹਨ।
ਹਾਂ।
ਮੈਂ ਕਿਹਾ ਹੁਣ ਤਾਂ ਸੀਜ਼ਨ ਆ ਇਹਨਾਂ ਦਾ ਕੰਮਾਂ।
ਇਹ ਦੂਰ ਹੈ, ਕਹਿੰਦੇ ਸੀ। ਇੱਕ ਕਹਿੰਦੇ ਸੀ, ਇੱਕ ਦੂਰ ਹੈ।
ਫੋਨ ਵੱਜੀ ਜਾਂਦਾ। ਇਹ ਕੰਬਲ ਲੈ ਕੇ ਰਜਾਈ ਦੀ ਲੋੜ ਨਹੀਂ, ਉਹ ਕਹਿੰਦਾ।
ਇਹ ਕਰਨਾ ਤੇ ਉਹ ਦੂਜਾ
ਹਾਂ, ਘੈਂਟ ਆ, ਪੋਲਾ ਬੋਲਾ ਜਿਹਾ, ਅਸੀਂ ਤਾਂ ਆਪ ਲਿਆਵਾਂਗੇ।
ਪਟਸਾ ਦੇਖੋ ਯਾਰ।
ਹੋਰ ਦੋਨੋਂ ਪਾਸੇ ਲੈ ਲੈ। ਹਾਂ ਗਿਆ ਮੈਂ
ਇੰਨੀ ਜਲਦੀ?
ਪਹਿਲੀ ਦੁਕਾਨ ਤੇ ਹੀ ਪਸੰਦ ਆ ਗਿਆ।
ਕਿਹੜੀ ਤੇ?
ਨਵੀਂ ਦੁਕਾਨ ਤੇ ਲੈ ਕੇ ਗਈ ਸੀ ਭੂਆ ਨੂੰ।
ਕਿੱਥੇ? ਬਿਹਾਰੀ?
ਹਾਂ, ਨਾਗਪਾਲ ਦੇ ਸਾਹਮਣੇ ਹੈ ਬਾਬਾ ਫਰੀਦ ਵਾਲਿਆਂ ਦੀ ਦੁਕਾਨ। ਕੱਢਿਓ, ਲੈ ਕੇ ਦੇਖੋ ਕਿੰਨਾ ਪੋਲਾ ਪੋਲਾ। ਆਪਾਂ ਵੀ ਲਿਆਵਾਂਗੇ ਆਪਣੇ ਕੱਲੇ ਫਰੀਦ ਵਾਲਿਆਂ ਦੀ ਦੁਕਾਨ ਆ।
ਬਾਬਾ ਫਰੀਦ ਵਾਲੇ ਕੌਣ ਹੈ ਮਸ਼ਹੂਰ? ਕਲਰ ਕੌਣ?
ਕਲਰ ਸੋਹਣਾ ਨਾ, ਮੇਰੀ ਚੁਆਇਸ ਦਾ।
ਇੰਨਾ ਪੂਰਾ ਸਿੰਗਲ ਹੈ।
ਹੋਰ ਰਜਾਈ ਦੀ ਲੋੜ ਨਹੀਂ, ਡਬਲ ਆ। ਮੈਂ ਊਂ ਤਾਂ ਸਿੰਗਲ ਆ, ਪਰ ਐਂ ਦੇਖੋ, ਇਹਨੂੰ ਚੱਕ ਕੇ ਦੇਖੋ, ਐ ਥੱਲੇ ਵਾਲਾ ਪਾਸਾ ਅੱਡ, ਦੋ ਆ, ਇਹਨੂੰ ਅੱਡ ਅੱਡ ਹੁੰਦੀ ਆ। ਦੋ ਲੇਅਰ ਦਾ ਕੰਬਲ ਆ,
ਹੂੰ।
ਥੱਲੇ ਵਾਲਾ ਅੱਡ, ਉੱਪਰਲਾ ਅੱਡ। ਘੈਂਟ ਆ।
ਸਿੰਗਲ ਲੈਤਾ ਭੂਆ ਨੇ ਇਕੱਲੇ ਨੇ?
ਆਪਦੇ ਵਾਸਤੇ ਲੈਤਾ ਭੂਆ ਨੇ। ਹੋਰ
ਮ, ਠੰਡ ਨਹੀਂ ਲੱਗੂਗੀ ਇਹ 'ਚ।
ਹੂੰ ਰਜਾਈ ਦੀ ਲੋੜ ਨਹੀਂ ਗੀ।
ਕਿੰਨੇ ਦਾ?
ਗਿਆਰਾਂ ਸੌ ਦਾ।
ਬਸ?
ਹੋਰ
ਆਪਾਂ ਇੰਨੇ ਮਹਿੰਗੇ ਲੈਂਦੇ ਹਾਂ।
ਹੋਰ ਕੀ, ਹੁਣ ਆਪਾਂ ਉੱਥੋਂ ਲੈ ਕੇ ਆਵਾਂਗੇ।
ਪੰਜ ਪੰਜ ਹਜ਼ਾਰ ਦੇ। ਨੇਹਾ ਨੂੰ ਭੇਜੇ ਵਿਚਾਰੀ ਨੂੰ।
ਉਹ ਉਹ ਚਾਦਰ ਹੀ ਭੇਜੀ ਸੀਗੀ ਚਾਰ ਹਜ਼ਾਰ ਦੀ।
ਚੱਕ ਲੂਗੀ ਭੂਆ ਇਹਨਾਂ? ਕੀ ਕਹਿੰਦੀ ਭੂਆ, ਠੀਕ ਹੈ?
ਚੱਕ ਲੂਗੀ, ਵਧੀਆ ਭੂਆ ਕਹਿੰਦੀ।
ਹੂੰ
ਸਾਡੇ ਤਾਂ ਖਲਵਾ ਰਹੀ ਹੈ, ਸਾਡੇ ਕਿਹੜਾ ਅੰਦਰ ਹੀ ਅੰਦਰ।
ਹਾਂ, ਸਹੀ ਹੈ।
ਖਲਵਾ ਰਹੀ ਤੇ ਵੱਧ ਹਵਾ ਲੱਗਦੀ ਹੈ।
ਜਾ ਕੇ ਲੈ ਕੇ ਦੇਖ ਲਈ। ਅੱਗੇ ਕੀ ਲੈਣੀ ਨੀ ਰਜਾਈ?
ਰਜਾਈ ਰਜਾਈ ਆ ਕੁਝ।
ਆਪਣੇ ਤਾਂ ਇਹੋ ਜਿਹਾ ਕੰਬਲ ਹੀ ਅੰਦਰ, ਰਜਾਈ ਦੀ ਲੋੜ ਹੀ ਨਹੀਂ ਫਿਰ।
ਹੂੰ।
ਇਹੋ ਜਿਹਾ ਕੰਬਲ ਹੀ ਅੰਦਰ, ਰਜਾਈ ਦੀ ਤਾਂ ਲੋੜ ਹੀ ਨਹੀਂ, ਐਡਾ ਮੋਟਾ ਕੰਬਲ ਕੇ ਆਪਣੇ ਤਾਂ ਉਹ ਕੰਬਲ ਪਤਲਾ।
Next morning.
ਪਿਛਲਾ ਸਾਲ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਸਾਡੇ ਖਾਣਾ ਮੈਂ ਬਲੌਗ ਦੇ ਕਿਵੇਂ ਤੁਸੀਂ ਸਾਰੇ?
Hello guys, Gunreet
Sahib
Vlogs. ਕਿਵੇਂ ਹੋ ਗਾਇਸ? ਅਸੀਂ ਵਾਪਸ ਆ ਗਏ ਬੜੇ ਦਿਨਾਂ ਬਾਅਦ, ਬੜੇ ਦਿਨਾਂ ਬਾਅਦ।
welcome back ਸਾਰਿਆਂ ਦਾ। ਵਾਪਸ ਆ ਗਏ, ਰੈਡੀ ਸ਼ੈਡੀ ਹੋ ਗਏ।
ਮਿਸਟਰ ਬੀਸ।
ਅੱਜ ਆ ਦਿਨ ਸੰਡੇ ਦਾ। ਜਨਾਬ ਜੀ ਨਾਲੇ ਨੌ ਕੱਟੀ ਜਾਂਦੇ ਆ। ਆਪਾਂ ਚੱਲੇ ਆ ਅੱਜ।
ਮੈਂ ਕੱਲ ਵੀ ਕੱਟ ਲਈ ਸੀਗੇ,
ਸ਼ੂ ਸ਼ੂ ਕਰਕੇ।
ਅੱਜ ਹੈਗਾ ਦਿਨ ਸੰਡੇ। ਸੰਡੇ ਤੁਹਾਨੂੰ ਪਤਾ ਹੀ ਆ, ਅਸੀਂ ਜਾਂਦੇ ਆ ਤੇ ਨਾਲ ਲੈ ਕੇ ਜਾਵਾਂਗੇ ਭੂਆ ਨੂੰ।
ਮੈਂ ਪਰਸੋਂ ਹੀ ਕੱਟ ਲਏ ਸੀਗੇ।
ਅੱਜ ਭੂਆ ਨੂੰ ਛੱਡ ਕੇ ਆਉਣਾ,
ਨਾਲ ਲੈ ਕੇ ਲਾਵਾਂਗੇ ਜਸ਼ਨ ਦੀਦੀ ਨੂੰ ਅੱਜ ਆਂਟੀ ਦੀ।
ਜਿੱਤੀ ਭੂਆ ਨੂੰ ਛੱਡ ਕੇ ਆਉਣਾ ਅੱਜ। ਭੂਆ ਕਹਿੰਦੀ ਹਫਤਾ ਹੋ ਗਿਆ ਹੁਣ ਮੈਨੂੰ ਆਈ ਨੂੰ, ਹੁਣ ਮੈਨੂੰ ਜਾਣ ਦਿਓ,
ਹਫਤਾ ਕਿੱਥੇ ਹੋਇਆ? ਦੋ ਹਫਤੇ ਹੋਰ ਲਾ ਲਓ।
ਦੋ ਹਫ਼ਤੇ ਹੋਰ ਲਾ ਲਓ। ਚਲੋ ਗਾਇਸ, ਰੈਡੀ ਸ਼ੈਡੀ ਹੋ ਕੇ ਫਿਰ ਤੁਹਾਨੂੰ ਅਸੀਂ ਮਿਲਦੇ ਆ।
ਓ ਤਿੰਨ ਸੌ ਤੇਈ ਮਿਲਿਆ।
ਦੇਖੋ, ਮੇਰੇ ਸਿਰ ਧੋਤਾ, ਵਾਲ ਗਿੱਲੇ ਆ, ਵਾਲ ਖੋਲਦੇ ਆ, ਸੁਕਾਉਂਦੇ ਆ ਤੇ ਫਿਰ ਚੱਲਦੇ ਆ।
ਆ ਦੇਖੋ,
ਕਿਉਂ ਲੜੀ ਜਾਂਦੇ ਹੋ?
ਮੈਂ ਤਾਂ ਲੜੀ ਨਹੀਂ, ਮੈਂ ਤਾਂ ਪਿਆਰ ਨਾਲ ਕੀਤਾ।
ਓਏ ਹੋਏ ਓਏ ਹੋਏ ਓਏ ਹੋਏ, ਪਿਆਰ ਪਿਆਰ ਪਿਆਰ। ਲਓ ਗਾਇਸ, ਆਪਾਂ ਪਹੁੰਚ ਗਏ ਡੇਰੇ 'ਚ। ਗੁੰਨੂ ਦੇਖੋ ਇਧਰਲੀ ਸਾਈਡ, ਗੁੰਨੂ
ਉਹ ਦੇਖੋ,
ਆਹ ਦੇ ਬੰਨੀ ਹੋਈ। ਹਾਏ,
ਖੋਲਾ।
ਇਹਦੇ ਕੋਲੇ ਫੇਰ।
ਲੋ ਜੀ,
ਹੈਲੋ।
ਖੋਲਦਾ ਨਹੀਂ ਹਜੇ ਨਹੀਂ,
ਹੂੰ ਖੋਲ ਦੇ, ਜਸ਼ਨ ਨੇ ਮਿਲਣਾ। ਹੁਣ ਡਰ ਲੱਗਦਾ?
ਮੈਂ ਹਜੇ ਨਹੀਂ ਖੋਲ।
ਘਰੇ ਹੈਗਾ ਭਾਈ ਕੋਈ?
ਹੈਲੋ ਹੈਲੋ, ਖੋਲ ਖੋਲ
ਜੀ ਇਹ ਜੀ, ਹਾਂ ਹਾਂ, ਆ ਗਿਆ ਆ ਗਿਆ।
ਆ, ਖੋਲਣ ਲੱਗਿਆ।
ਬਹੁਤ ਬਹੁਤ ਸਹੀ ਯਾਰ।
ਭੂਆ ਦਾ ਕੰਬਲ ਤੇ ਭੂਆ ਨੂੰ ਛੱਡ ਚੱਲੇ।
ਕਿੱਧਰ ਨੂੰ ਗਏ?
ਕਿੱਧਰ ਗਏ ਘਰ ਦੇ? ਤਾਈ ਹੈ ਨਹੀਂ ਘਰੇ?
ਤੂੰ ਕਿੱਥੇ ਹੈ?
ਕਰ ਲੈਂਦੇ।
ਕਰ
ਵੀਰੇ ਨਾਲ ਮੈਚਿੰਗ ਕੀਤੀ ਹੈ।
ਜਗਤਾਰ ਆ ਕੀ ਕਹਿੰਦੀ? ਜਸ਼ਨ ਕਹਿੰਦੀ ਵੀਰੇ ਨਾਲ ਮੈਚਿੰਗ ਕੀਤੀ ਹੈ
ਕੀਤੀ ਹੈ ਨਾ ਚਾਚੂ? ਮੈਂ ਝੂਠ ਤਾਂ ਨਹੀਂ ਬੋਲਿਆ।
ਸਾਡੀ ਰੋਜੀ ਨੇ। ਹਾਏ,
ਮੈਂ ਚੱਕੀ ਸੀਗੀ।
ਉਹ ਜਾ ਉਹ ਦੇ ਸੈਬੂ ਤੇ ਪਾਰੀ ਕਰ ਗਈ। ਸੈਬੂ ਉਹ ਤੇ ਵਾਸ਼ ਬੇਸਿਨ ਤੇ ਕੁਰਲੀ ਕਰਿਆ, ਜੀਭ ਲਾ ਗਈ ਉਹਦੇ। ਮਾਂ ਚੱਕਦੀ ਨੇ ਚੱਕਦਾ ਸੀ।
ਫੇਰ ਪਾਰੀ ਕਰ ਦੂੰ।
ਸੰਗਲੀ ਲਾ ਦੇ ਪੁੱਤ।
ਤੇਰੇ ਹੀ ਕਰੂਗੀ, ਤੂੰ ਚੱਕਦਾ।
ਲੈ ਲਵੇ।
ਚੰਗਾ ਵਿੱਕੀ।
ਦੰਦੀ ਵੱਢੂਗੀ।
ਚੱਲੇ ਹੋਰ।
ਗੁੰਨੂ ਛੱਡ ਦੇ ਵੀਰਾ, ਆਪੇ ਰੱਖ, ਤੂੰ ਛੱਡ ਦੇ, ਸੰਗਲੀ ਛੱਡ ਦੇ। ਸਾਹਿਬ, ਓ ਸਾਹਿਬ, ਚੱਲ ਭੇੜ ਦੇ। ਕਰਤੀ ਅੰਦਰ ਬੰਦ। ਚੱਲ ਚੱਲ ਸੈਬੂ, ਹੈਂਡ ਵਾਸ਼ ਕਰ।
ਉਹ ਨਾ
ਔਰ ਉਹ ਤਾਂ ਕਹਿੰਦਾ ਰਹਿੰਦਾ ਸੀ ਰੋਜੀ ਕੋਲ ਜਾਣਾ, ਉਹ ਤਾਂ ਕਹਿੰਦਾ ਸੀ ਚਾਰ ਪੰਜ ਮਿੰਟ ਰੁਕ ਜਿਓ।
ਰੋਜੀ ਚੰਗੀ ਤਰ੍ਹਾਂ ਪਿਆਰ ਕਰ ਗਈ ਹੁਣ ਇੱਕ ਵਾਰੀ ਜੀ।
ਨਾ ਹੋਰ ਨਾ
ਫਿਰ ਕੀ ਹੈਗਾ, ਜੇ ਤੂੰ ਘਰੇ ਰੱਖੇਂਗਾ ਉਹ ਵੀ ਐਂ ਕਰਿਆ ਕਰੂ ਫਿਰ।
ਭਾਬੀ ਆ ਗਈ,
ਹੋਰ।
ਹੈ
ਭਾਬੀ ਆ ਗਈ। ਹਾਂ,
ਗੁਰਸਰਨ ਦੁੱਧ ਗਰਮ ਕਰ ਦਿੰਦੇ ਥੋੜਾ ਜਿਹਾ, ਆ ਜਾਓ।
ਨਾ ਨਾ, ਬਸ ਬਸ ਬਸ।
ਪਾਪਾ ਕਹਿੰਦੇ ਕੱਲ ਘਰ ਆ ਜਾਓ।
ਮੈਂ ਕਿਹਾ ਸੀ ਵਾਪਸ ਜਾਵੜੋ, ਅੱਜ ਹੀ ਕਢਾਉਣਾ ਸੀਗਾ।
ਪਾਪਾ ਇੱਧਰ ਆ ਗਏ, ਅੰਦਰ ਲਾਤੀ।
ਬਸ ਮੇਰਾ ਕੰਮ ਤਾਂ ਕਰਨਾ ਹੀ ਨਹੀਂ ਹੁੰਦਾ ਨਾ। ਮੈਨੂੰ ਕਹਿੰਦੇ ਆ ਆਲੂ ਦੇ ਬ੍ਰੈਡ ਬਣਾ ਦੇ ਮੈਨੂੰ, ਆਪ ਮੇਰਾ ਕੰਮ ਕਰਦੇ ਨਹੀਂਗੇ। ਕਢਾ ਲਈ।
The magic
guys, ਆਲੂ ਦੇ ਬ੍ਰੈਡ ਖਾਓ, ਖਵਾਉਂਦੇ ਆ ਤੁਹਾਨੂੰ। ਵੇਟ ਕਰੋ, ਗਰਮ ਬਹੁਤ ਆ, ਗਰਮ। ਕਿੰਨੀਆਂ ਸੀਗੀਆਂ? ਦੋਨੋਂ ਕਢਾ ਲਈ, ਪਿੱਛੇ ਵਾਲੀ ਵੀ ਕਢਾ ਲਈ ਜਿਹੜੀ ਪਹਿਲਾਂ ਆਈ ਸੀ।
ਆ ਦੇਖੋ ਕਿਵੇਂ ਕੱਢੀ ਅੰਕਲ ਨੇ।
ਮੇਰਾ ਕੰਮ ਨਹੀਂ ਕੀਤਾ। ਗਾਇਸ, ਸੈਂਡਵਿਚ ਬਣਾਉਂਦੇ ਬਣਾਉਂਦੇ ਆਲੂ ਵਾਲੇ ਆਲੂ ਵਾਲੇ ਪਰੌਂਠਿਆਂ ਤੇ ਆ ਗਏ ਅਸੀਂ। ਕਿੱਧਰ ਨੂੰ ਜਾਂਦੇ ਜਾਂਦੇ ਕਿੱਧਰ ਨੂੰ ਚੇਂਜ ਹੋ ਗਿਆ। ਟਾਈਮ ਹੋ ਗਿਆ ਪੰਜ ਪੈਂਤੀ ਸ਼ਾਮ ਦੇ, ਛੇ ਵਜੇ ਪੌਣੇ ਛੇ ਪੁੱਠੇ ਟਾਈਮ। ਸਾਡੇ ਘਰੇ ਬਣ ਰਹੇ ਆ ਪਰੌਂਠੇ। ਆਜੋ ਜੀ ਜਿਹਨੇ ਖਾਣੇ ਆ।
ਕਿਵੇਂ ਲੱਗੇ ਪਰੌਂਠੇ ਸਭ?
ਸਵਾਦ
So yummy. So yummy, so so yummy.
ਉਹ ਤੋੜਨ ਤੇ ਬੈਠਾ ਹੈ।
ਆ ਦੇਖੋ ਗਾਇਸ। ਗਾਇਸ, ਹੁਣ ਮੰਮਾ ਦੀ ਵਾਰੀ ਆ ਗਈ ਖਾਣ ਦੀ। ਮੰਮਾ ਖਾ ਰਹੇ ਆ ਆਲੂ ਦੇ ਪਰੌਂਠੇ। ਮੰਮੀ, ਕਿਹੋ ਜਿਹੇ ਆਲੂ ਦੇ ਪਰੌਂਠੇ?
ਤੈਨੂੰ ਕਿਹੋ ਜਿਹੇ ਲੱਗੇ ਸੀ?
ਮੈਨੂੰ ਤਾਂ ਸਵਾਦ ਲੱਗੇ।
ਸੈਬੂ ਨੂੰ ਪੁੱਛ। ਸੈਬੂ, ਹੋਰ ਲੈਣਾ ਹੈ? ਨਹੀਂ ਲੈਣਾ ਬਸ।
हेलो पापा, कैसे लगे आपको?
ਯਮੀ।
ओके। घी दही पराठा। I am a Hindi. I am a Hindi लोक। दही। You eat dahi? Sahib eat the paratha. I am not aware. Guys, ये देखो, मुझे ऐसे मज़ा आता है इसके साथ खेलने का। गाइस, मेरी हिंदी कैसी लगी तो कमेंट करके ज़रूर बताना। हम्म, घी। यस ना? Yes mom.
Okay, good.
Okay okay.
ਖਾ ਲਓ, ਆਜੋ ਫਿਰ।
Yes yes.
ਰਾਤ ਦੇ ਪਰੌਂਠੇ।
ਰਾਤ ਨੂੰ
ਸੈਂਡਵਿਚ ਬਣਦੇ ਬਣਦੇ ਪਰੌਂਠਿਆਂ ਤੇ ਆਏ।
ਸੈਂਡਵਿਚ ਬਣਾਉਣੇ ਸੀ, ਪਰ ਪਰੌਂਠੇ ਵੀ ਸਵਾਦ ਹੈ।
ਕੀ ਭੇਜੂਗੀ? ਆਲੂ ਦੇ ਪਰੌਂਠੇ ਸਕੂਲ ਲੈ ਜਾਣੇ।
ਸੈਂਡਵਿਚ।
ਬਸ ਇੱਕ ਨੂੰ ਕੁਛ ਚਾਹੀਦਾ, ਇੱਕ ਨੂੰ ਕੁਛ ਚਾਹੀਦਾ।
ਹਮ ਆਲੂ ਦਾ ਹੈ, ਆਲੂ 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 ਦੇ ਸੈਂਡਵਿਚ।
ਚੱਲ ਸੁਬਾਹ ਦੀ ਸੁਬਾਹ ਦੇਖਾਂਗੇ।
ਠੀਕ ਹੈ।
ਡੋਲਤਾ ਸੀ ਦਹੀਂ। ਤੂੰ ਸਾਡੇ ਵਿੱਚ ਬੈਠਾਂਗਾ, ਸਾਡੀ ਕੌਲੀ ਦੇਖ ਲੈ ਹਸਬੈਂਡ ਵਾਈਫ ਦੀ।
ਇੱਕ ਅੱਧੀ ਇੱਧਰ ਨੂੰ, ਅੱਧੀ ਉੱਧਰ ਨੂੰ।
ਸੈਂਟਰ 'ਚ ਰੱਖੀ ਅਸੀਂ।
ਹਨਾ?
ਆਹ ਖਾ ਕੇ ਦੇਖ ਕਰਾਰਾ।
ਕੀ ਹੋਇਆ?
ਪਾਪਾ ਤੋਂ ਢਿੱਡ ਭਰ ਗਿਆ, ਪਾਪਾ ਦਾ ਢਿੱਡ ਭਰ ਗਿਆ।
ਖਾ ਕੇ ਦੇਖ।
ਗੁੰਨੂ ਦਾ ਪਹਿਲਾ, ਸਭ ਤੋਂ ਪਹਿਲਾ ਨੰਬਰ, ਪਹਿਲੇ ਨੰਬਰ ਤੇ ਗੁੰਨੂ, ਸੈਕਿੰਡ ਦਾਦੀ।
ਫਸਟ ਮੈਂ ਆਈ ਸੀ। ਫਿਰ ਕੀ ਹੋ ਗਿਆ? ਫਸਟ ਮੈਂ, ਸੈਕਿੰਡ ਦਾਦੀ, ਥਰਡ ਦੇਖਦੇ ਕੌਣ ਆਉਂਦਾ। ਥਰਡ ਹਜੇ ਪਾਪਾ ਹੈ ਨਹੀਂ, ਕਿਉਂਕਿ ਪਾਪਾ ਨੇ ਦਹੀਂ ਖਾਣਾ। ਥਰਡ ਕੌਣ ਆਊਗਾ? ਕਈ ਜਿਹੜਾ ਥਰਡ ਆਊਗਾ, ਫਿਰ ਆਪਾਂ ਤੁਹਾਨੂੰ ਦੱਸਾਂਗੇ।